ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਤੁਹਾਡੇ ਆਪਣੇ ਜਸ ਜੋਬੰਦ ਬੁਰਜੀ ਨਵਾਂ ਗਾਣਾ ਲੈ ਕੇ ਆਏ ਹਾਂ। ਜੇ ਤੁਹਾਨੂੰ ਵੀ ਇਹ ਗੀਤ ਪਸੰਦ ਆਏ, ਵਧੀਆ ਲੱਗੇ ਤੇ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਗੀਤ ਦੀਆਂ ਲਾਈਨਾਂ ਕੁਝ ਇਦਾਂ ਨੇ।
ਹੋ ਕਰਦਾ ਨੀ ਉਹਨੂੰ ਕੋਈ ਯਾਦ ਮਿੱਤਰੋ, ਜਦੋਂ ਚੰਗੇ ਹੋਣ ਬੰਦੇ ਦੇ ਹਾਲਾਤ ਮਿੱਤਰੋ।
ਹੋ ਕਰਦਾ ਨੀ ਉਹਨੂੰ ਕੋਈ ਯਾਦ ਮਿੱਤਰੋ, ਜਦੋਂ ਚੰਗੇ ਹੋਣ ਬੰਦੇ ਦੇ ਹਾਲਾਤ ਮਿੱਤਰੋ।
ਹੋ ਬਾਕੀ ਸਾਰੇ ਖੁਸ਼ੀ ਦੇ ਤੂੰ ਦਿਨ ਬੰਦਿਆ,
ਉਹ ਬਾਕੀ ਸਾਰੇ ਖੁਸ਼ੀ ਦੇ ਤੂੰ ਦਿਨ ਬੰਦਿਆ, ਓਏ ਉਹਦੇ ਬਿਨਾਂ ਹੀ ਲੰਘਾਵੇਂ।
ਹੋ ਜਦੋਂ ਮਾੜਾ ਟਾਈਮ ਬੰਦੇ ਉੱਤੇ ਆਉਂਦਾ ਮਿੱਤਰੋ, ਉਹਨੂੰ ਰੱਬ ਚੇਤੇ ਆਵੇ।
ਉਹ ਜਦੋਂ ਮਾੜਾ ਟਾਈਮ ਬੰਦੇ ਉੱਤੇ ਆਉਂਦਾ ਮਿੱਤਰੋ, ਉਹਨੂੰ ਰੱਬ ਚੇਤੇ ਆਵੇ।
ਉਹ ਰਹੇ ਆਪਣੀ ਹੀ ਹਵਾ ਵਿੱਚ ਘੁੰਮਦਾ ਤੇ ਕਹਿੰਦਾ ਗੱਲਾਂ ਹੋਰ ਮੇਰੀਆਂ।
ਉਹ ਬਿਨਾਂ ਗੱਲ ਤੋਂ ਨਾ ਕਿਸੇ ਕੋਲ ਖੜੇ, ਉਹ ਕਹਿੰਦਾ ਕਿ ਔਕਾਤਾਂ ਤੇਰੀਆਂ।
ਹੋ ਰਹੇ ਆਪਣੀ ਹੀ ਹਵਾ ਵਿੱਚ ਘੁੰਮਦਾ ਤੇ ਕਹਿੰਦਾ ਗੱਲਾਂ ਹੋਰ ਮੇਰੀਆਂ।
ਉਹ ਬਿਨਾਂ ਗੱਲ ਤੋਂ ਨਾ ਕਿਸੇ ਕੋਲ ਖੜੇ, ਉਹ ਕਹਿੰਦਾ ਕਿ ਔਕਾਤਾਂ ਤੇਰੀਆਂ।
ਹੋ ਮਾਣ ਦੌਲਤਾਂ ਤੇ ਸ਼ੌਹਰਤਾਂ ਦਾ ਕਰੇ ਨਾ, ਅੱਖ ਮਾੜੇ ਬੰਦੇ ਨਾ ਮਿਲਾਵੇ।
ਉਹ ਜਦੋਂ ਮਾੜਾ ਟਾਈਮ ਬੰਦੇ ਉੱਤੇ ਆਉਂਦਾ ਮਿੱਤਰੋ, ਉਹਨੂੰ ਰੱਬ ਚੇਤੇ ਆਵੇ। ਉਹ ਜਦੋਂ ਮਾੜਾ ਟਾਈਮ ਬੰਦੇ ਉੱਤੇ ਆਉਂਦਾ ਮਿੱਤਰੋ, ਉਹਨੂੰ ਰੱਬ ਚੇਤੇ ਆਵੇ।
ਹੋ ਤੂੰ ਤਾਂ ਦੁਨੀਆ ਦੇ ਚੱਕਰਾਂ 'ਚ ਪੈ ਕੇ ਉਹ ਪੈਸੇ ਉੱਤੇ ਡੁੱਲ ਰਹਿ ਗਿਆ।
ਉਹ ਤੈਨੂੰ ਜਿਸਨੇ ਬਣਾਇਆ ਸੀਗਾ ਜੋ ਬਣਾ, ਤੂੰ ਉਸ ਨੂੰ ਹੀ ਭੁੱਲ ਬਹਿ ਗਿਆ।
ਹੋ ਤੂੰ ਤਾਂ ਦੁਨੀਆ ਦੇ ਚੱਕਰਾਂ 'ਚ ਪੈ ਕੇ ਉਹ ਪੈਸੇ ਉੱਤੇ ਡੁੱਲ ਰਹਿ ਗਿਆ।
ਉਹ ਤੈਨੂੰ ਜਿਸਨੇ ਬਣਾਇਆ ਸੀਗਾ ਜੋ ਬਣਾ, ਤੂੰ ਉਸ ਨੂੰ ਹੀ ਭੁੱਲ ਬਹਿ ਗਿਆ।
ਹੋ ਜੱਸ ਜਿਹੋ ਜਿਹੇ ਦਿਨ ਆਪਾਂ ਵੇਖੇ, ਨਾ ਰੱਬ ਕਿਸੇ ਹੋਰ ਨੂੰ ਵਿਖਾਵੇ।
ਉਹ ਜਦੋਂ ਮਾੜਾ ਟਾਈਮ ਬੰਦੇ ਉੱਤੇ ਆਉਂਦਾ ਮਿੱਤਰੋ, ਉਹਨੂੰ ਰੱਬ ਚੇਤੇ ਆਵੇ। ਉਹ ਜਦੋਂ ਮਾੜਾ ਟਾਈਮ ਬੰਦੇ ਉੱਤੇ ਆਉਂਦਾ ਮਿੱਤਰੋ, ਉਹਨੂੰ ਰੱਬ ਚੇਤੇ ਆਵੇ।
ਹੋ ਜਦੋਂ ਮਾੜਾ ਟਾਈਮ ਬੰਦੇ ਉੱਤੇ ਆਉਂਦਾ ਮਿੱਤਰੋ, ਹੋਏ ਉਹਨੂੰ ਰੱਬ ਚੇਤੇ ਆਵੇ।